ਹਾਈ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਗੋਲਡੀ ਦਾ ਬਰਥਡੇ ਆ ਰਿਹਾ, ਇਸ ਕਰਕੇ ਆਪਾਂ ਚੱਲੇ ਆ ਮਾਰਕੀਟ ਉਹਦੇ ਲਈ ਗਿਫਟ ਲੈਣ ਵਾਸਤੇ। ਹਾਂਜੀ, ਮਾਰਕੀਟ ਆਪਾਂ ਪਹੁੰਚ ਗਏ ਹਾਂ। I hope ਤੁਹਾਨੂੰ ਇਹ ਵਲੌਗ ਪਸੰਦ ਆਵੇਗਾ ਤੇ ਲਾਸਟ ਤੱਕ ਜ਼ਰੂਰ ਵੇਖਿਓ। ਹਾਂਜੀ, ਆਪਾਂ ਮਾਰਕੀਟ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਚਲੋ ਫਿਰ ਦੇਖਦੇ ਹਾਂ ਆਪਾਂ ਕੀ ਲੈਣਾ। ਹਾਂਜੀ, ਪਹਿਲਾਂ ਆਪਾਂ ਸੋਚਿਆ ਕਿ ਆਪਾਂ ਵਾਚ ਲੈ ਲੈਂਦੇ ਹਾਂ, ਵੇਖ ਲੈਂਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਗਏ ਵਾਚ ਵਾਲੀ ਸ਼ਾਪ ਤੇ। ਆਪਾਂ ਕਾਫੀ ਵਾਚ ਦੇਖੀਆਂ। ਤੁਸੀਂ ਗੈਸ ਕਰੋ ਮੈਂ ਇਹਨਾਂ ਚੋਂ ਕਿਹੜੀ ਵਾਚ ਲਈ ਆ। ਆਪਾਂ ਵਾਚ ਲੈ ਲਈ ਆ। ਉਹ ਤੁਹਾਨੂੰ ਆਪਣੇ ਅਗਲੇ ਵਲੌਗ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਆਪਾਂ ਕਿਹੜੀ ਵਾਚ ਲਈ ਆ। ਅਸੀਂ ਗਏ ਸੀਗੇ ਜੋਤੀ ਚੌਂਕ, ਇਹ ਸਭ ਤੋਂ ਫੇਮਸ ਆ ਜਲੰਧਰ ਦੇ ਵਿੱਚ। ਹਾਂਜੀ, ਇਸ ਤੋਂ ਬਾਅਦ ਆਪਾਂ ਸੋਚਿਆ ਵੀ ਆਪਾਂ ਪੱਗ ਲੈ ਲੈਂਦੇ ਹਾਂ ਤੇ ਆਪਾਂ ਗਏ ਪਗੜੀ ਸੈਂਟਰ। ਇੱਥੇ ਆਪਾਂ ਵੇਖੀ ਪੱਗ ਤੇ ਬਹੁਤ ਜ਼ਿਆਦਾ ਕਨਫਿਊਜ਼ਨ ਹੋ ਰਹੀ ਸੀ ਕਿ ਆਪਾਂ ਕਿਹੜਾ ਕਲਰ ਲਈਏ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜਾ ਕਲਰ ਇਹਨਾਂ 'ਚੋਂ ਸਭ ਤੋਂ ਵਧੀਆ ਲੱਗਿਆ। ਹਾਂਜੀ, ਇਸ ਤੋਂ ਬਾਅਦ ਫਿਰ ਆਪਾਂ ਇੱਕ ਹੋਰ ਸ਼ਾਪ ਤੇ ਗਏ ਤੇ ਇੱਥੋਂ ਵੀ ਵੇਖੀ ਆਪਾਂ ਪੱਗ। ਹਾਂਜੀ, ਪੱਗ ਆਪਾਂ ਲੈ ਲਈ ਆ। ਗੈਸ ਕਰਿਓ ਕਿ ਆਪਾਂ ਕਿਹੜਾ ਕਲਰ ਲਿਆ ਤੇ ਉਹ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਵੇਖਣ ਨੂੰ ਮਿਲੇਗਾ ਕਿ ਆਪਾਂ ਪੱਗ ਦਾ ਕਿਹੜਾ ਕਲਰ ਲਿਆ।
ਹਾਂਜੀ, ਇਸ ਤੋਂ ਬਾਅਦ ਗਏ ਆਪਾਂ ਸ਼ੋਰੂਮ ਦੇ ਵਿੱਚ। ਇੱਥੇ ਸ਼ਰਟ ਵੇਖਣੀ ਸੀ, ਬਟ ਇੱਥੋਂ ਇਹ ਮੈਨੂੰ ਨਾ ਹੀ ਸ਼ਰਟ ਵਧੀਆ ਲੱਗੀ, ਨਾ ਹੀ ਉਹਦਾ ਕੱਪੜਾ ਵਧੀਆ ਸੀ ਅਤੇ ਰੇਟ ਵੀ ਬਹੁਤ ਜ਼ਿਆਦਾ ਹਾਈ ਸੀ। ਅਤੇ ਆਪਾਂ ਨੀਚੋਂ ਪੁੱਛਿਆ ਤਾਂ ਉਹ ਕਹਿੰਦੇ ਉੱਪਰ ਜੈਂਟਸ ਦੇ ਕੱਪੜੇ, ਅਤੇ ਸੈਕਿੰਡ ਫਲੋਰ 'ਤੇ ਵੀ ਪੁੱਛਿਆ ਅਤੇ ਉਹ ਕਹਿੰਦੇ ਥਰਡ ਫਲੋਰ 'ਤੇ। ਫਿਰ ਥਰਡ ਫਲੋਰ 'ਤੇ ਗਏ ਅਤੇ ਫਿਰ ਮੈਂ ਤੁਹਾਨੂੰ ਵਿਖਾਉਣੀ ਆ ਕਿ ਉੱਥੇ ਕਿੱਦਾਂ ਦਾ ਕੱਪੜਾ ਸੀ। ਮੈਨੂੰ ਤਾਂ ਬਿਲਕੁਲ ਵੀ ਪਸੰਦ ਨਹੀਂ ਆਇਆ। ਹਾਂਜੀ, ਇਹਨਾਂ ਨੇ ਕਿਹਾ ਸੀਗਾ ਵੀ ਥਰਡ ਫਲੋਰ 'ਤੇ ਹੈ, ਅਤੇ ਚਲੋ ਫਿਰ ਆਪਾਂ ਥਰਡ ਫਲੋਰ 'ਤੇ ਚੱਲਦੇ ਹਾਂ। ਹਾਂਜੀ, ਆਪਾਂ ਥਰਡ ਫਲੋਰ 'ਤੇ ਪਹੁੰਚ ਗਏ ਹਾਂ। ਤੁਸੀਂ ਵੇਖੋ ਸ਼ਰਟਾਂ, ਤੁਸੀਂ ਵੇਖੋ ਕਿੱਦਾਂ ਦੀਆਂ ਸ਼ਰਟ ਏ, ਤੇ ਤੁਸੀਂ ਇਮੈਜਿਨ ਵੀ ਨਹੀਂ ਕਰ ਸਕਦੇ ਵੀ ਇਹਦਾ ਪ੍ਰਾਈਸ ਕਿੰਨਾ ਹੋਊਗਾ। ਵੇਖੋ ਨਾ ਕਾਟਨ ਦੀ ਸ਼ਰਟ ਨਹੀਂ ਸੀ ਇਹ, ਪਤਾ ਨਹੀਂ ਕਿੱਦਾਂ ਦਾ ਕੱਪੜਾ ਸੀ। ਇਹਦਾ ਰੇਟ ਸੀ ਇਹਨਾਂ ਨੇ ਤੇਈ ਸੌ ਰੁਪਏ ਦੱਸਿਆ ਸੀ ਇੱਕ ਸ਼ਰਟ ਦਾ, ਅਤੇ ਕੱਪੜਾ ਵੀ ਬਿਲਕੁਲ ਵੀ ਵਧੀਆ ਨਹੀਂ ਸੀ। ਅਤੇ ਆਹ ਵਾਲੀ ਟੀ ਸ਼ਰਟ ਮੈਂ ਪੁੱਛਿਆ ਸੀ, ਇਹ ਟੀ ਸ਼ਰਟ ਉੱਨੀ ਸੌ ਰੁਪਏ ਦੀ ਕਹਿੰਦੇ ਪਏ ਸੀ। ਅਤੇ ਜਿੱਦਾਂ ਦੀ ਮੈਂ ਟੀ ਸ਼ਰਟ ਚਾਹੁੰਦੀ ਸੀ ਉੱਦਾਂ ਦੀ ਇਹਨਾਂ ਕੋਲ ਹੈ ਨਹੀਂ ਸੀ, ਇਸ ਕਰਕੇ ਆਪਾਂ ਇੱਥੋਂ ਕੁਛ ਵੀ ਨਹੀਂ ਲਿਆ। ਅਤੇ ਚਲੋ ਹੁਣ ਆਪਾਂ ਫਿਰ ਚੱਲਦੇ ਹਾਂ ਨੀਚੇ। ਹਾਂਜੀ, ਆਪਾਂ ਆ ਗਏ ਹਾਂ ਬਾਹਰ। ਹਾਂਜੀ, ਆਪਾਂ ਇੱਥੋਂ ਵੀ ਦੇਖੀਆਂ ਟੀ-ਸ਼ਰਟਸ, ਬਟ ਜਲਦੀ ਕੋਈ ਪਸੰਦ ਨਹੀਂ ਆਈ। ਅਤੇ ਇਸ ਤੋਂ ਬਾਅਦ ਫਿਰ ਆਪਾਂ ਮੈਂ ਆਪਣੇ ਲਈ ਲਿਆ ਪਰਸ। ਹੁਣ ਗੈਸ ਕਰਿਓ ਕਿ ਇਹਦੇ ਵਿੱਚੋਂ ਮੈਂ ਕਿਹੜਾ ਪਰਸ ਲਿਆ, ਅਤੇ ਉਹ ਤੁਹਾਨੂੰ ਮੈਂ ਅਗਲੇ ਵਲੋਗ ਦੇ ਵਿੱਚ ਦੱਸ ਦਾਂਗੀ ਕਿ ਮੈਂ ਕਿਹੜਾ ਪਰਸ ਲਿਆ। ਹਾਂਜੀ, ਪਰਸ ਆਪਾਂ ਲੈ ਲਿਆ ਸੀ ਅਤੇ ਹੁਣ ਆਪਾਂ ਲੈਣੇ ਨੇ ਟਿਫਨ। ਅਤੇ ਜਿਹੜੀ ਕੁੜੀ ਮੇਰੇ ਨਾਲ ਗਈ ਆ, ਉਹਨੇ ਵੀ ਟਿਫਨ ਲਗਾ ਲੈਣਾ ਸੀ, ਅਤੇ ਫਿਰ ਮੈਂ ਸੋਚਿਆ ਵੀ ਮੈਂ ਵੀ ਟਿਫਨ ਲੈ ਲੈਂਦੀ ਹਾਂ ਇੱਕ।
ਤੁਸੀਂ ਵੀ ਇੱਥੇ ਜ਼ਰੂਰ ਵਿਜ਼ਿਟ ਕਰਿਓ ਜੇ ਤੁਸੀਂ ਕਈ ਵਾਰ ਜਲੰਧਰ ਆਏ ਹੋ ਆਓ। ਜਿਹੜੇ ਜਲੰਧਰ ਦੇ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ, ਜੋਤੀ ਚੌਂਕ ਸਭ ਤੋਂ ਫੇਮਸ ਹੈ। ਅਤੇ ਜਿਹੜੇ ਜਲੰਧਰ ਕਦੇ ਆਏ ਤਾਂ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ। ਅਤੇ ਹਾਂਜੀ, ਫਿਰ ਆਪਾਂ ਟਿਫਨ ਵਗੈਰਾ ਵੇਖੇ। ਇੱਥੋਂ ਆਪਾਂ ਦੋ ਲਏ ਟਿਫਨ। ਹਾਂਜੀ, ਆਪਾਂ ਸਾਰਾ ਕੁਝ ਲੈ ਲਿਆ ਅਤੇ ਆਪਾਂ ਆਟੋ ਦੇ ਵਿੱਚ ਬਹਿ ਗਏ ਹਾਂ ਅਤੇ ਹੁਣ ਆਪਾਂ ਚੱਲਦੇ ਹਾਂ ਆਫਿਸ। ਆਫਿਸ ਤੋਂ ਬਾਅਦ ਵਿੱਚ ਜਾਵਾਂਗੇ ਘਰ। I hope ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਵੇਗਾ। ਪਸੰਦ ਆਇਆ, ਲਾਈਕ, ਕਮੈਂਟ ਐਂਡ ਸ਼ੇਅਰ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਅਗਲਾ ਵਲੌਗ ਜ਼ਰੂਰ ਵੇਖਿਓ। ਤੇ ਅਗਲੇ ਵਲੌਗ ਦੇ ਵਿੱਚ ਆਪਾਂ ਕੇਕ ਬਣਾਵਾਂਗੇ ਤੇ ਆਪਣੇ ਹੱਥਾਂ ਨਾਲ। ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।